ਇਹ ਤੁਸੀਂ ਕਿ ਐਕਸਪ੍ਰੈਸ਼ਨ ਦੇਵੋਗੇ ਹਾਂਜੀ ਤਾਂ 5000 ਸਸੀ ਗਾਹ ਬਾਈ ਜੀ ਸਸੀ ਗਾਹ ਜੀ ਬਾਈ ਜੀ ਹਸਪੀਟਲ ਦਾ ਪੰਕਚ ਜਣ ਕਰ ਚੱਲ ਰਿਹਾ ਹੈ ਸੈਂਪਲਸ ਡਿਪਾਰਟਮੈਂਟ ਕੋਣ ਸਾ ਬੋਲ ਰਿਹਾ ਹਾਂ ਪੰਕਤੋ ਜੀ ਹਸਪੀਟਲ ਬਟਿੰਡਾ ਹਾਂਜੀ ਸਗੂ ਕਮ ਹੋਰ ਤਾਂ ਠੀਕ ਹੋ ਜੀ ਚਿਪਾ ਵਾਲਾ ਜੀ ਦੀ ਬਹੁਤ ਬਾਲਾ ਜੀ ਦੀ ਕਿਰਪਾ ਚ ਬਾਲਾ ਜੀ ਦੀ ਕਿਰਪਾ ਤੁਹਾਡੇ ਕਾਜ ਹੈ ਵੀ ਮੰਗਲਵਾਰ ਦਾ ਦਿਨ ਤੁਸੀਂ ਇਹ ਵੀ ਦੇਖੋ ਫਿਰ ਬਾਬਾ ਜੀ ਦੀ ਕਿਰਪਾ ਹਾਂਜੀ ਭਾਵੇਂ ਤੁਹਾਡੇ ਬਾਰੇ ਸੁਣਿਆ ਸੀ ਮੁਕਸਰ 'ਚ ਬਹੁਤ ਨਾਮ ਹੈ ਸਰ ਤੁਹਾਡਾ ਐਂਬੂਲੈਂਸ ਦੇ ਵਿੱਚ ਨਹੀਂ ਜਿਵੇਂ ਨਾਮ ਆ ਪੜਾ ਸੇਵਾ ਕਰਦੇ ਆਗੇ ਸੇਵਾਈਏ ਸੇਵਾਈਏ ਹਾਂ ਜੀ ਸਰ ਮੇਰਾ ਨੰਬਰ ਸੇਵ ਕਰ ਲਓ ਸਰ ਕਿਸੇ ਵੀ ਤਰ੍ਹਾਂ ਦਾ ਕਾਰਡ ਆਇਸ਼ਮਾਨ ਠੀਕ ਹੈ ਸਰ ਫੈਦਰੀ ਵੀ ਕਰਾ ਸਾਰਾ ਕੁਝ ਚੱਲਦਾ ਆਪਣੇ ਆਪਣੇ ਹਸਪੀਟਲ 'ਤੇ ਹਾਂਜੀ ਹਾਂਜੀ ਕੋਈ ਐਕਸੀਡੈਂਟ ਹੋਏ ਤਾਂ ਆਮੀ ਚੱਲਦਾ ਐਕਸੀਡੈਂਟ ਤਾਂ ਮੈਂ ਕਹਿੰਨਾ ਭੱਜ ਕੇ ਲੈਨੇ ਟ੍ਰੋਮਾ ਕੇਸ ਤਾਂ ਆਪਾਂ ਜੀ ਅੱਛਾ ਕੀ ਕੀ ਨੰਬਰ ਕੀ ਕਰੋ ਜੀ ਪੰਕਜ ਮੇਰਾ ਨਾਮ ਹੈ ਨੰਬਰ ਸੇਵ ਕਰ ਲਓ ਐਂਟਰੀ ਆਪਾਂ ਕੈਸ ਤੇ ਪੰਜ ਟੋਫੀਆਂ ਦਿੰਦੇ ਆ ਠੀਕ ਹੈ ਟੀਬੀਏ ਤੇ ਵੀ ਪੰਜ ਟੋਫੀਆਂ ਠੀਕ ਹੈ ਜੀ ਤੇ ਕੋਈ ਜੇ ਐਨਐਫਐਲ ਦਾ ਕਾਰਡ ਹੈ ਜਿਵੇਂ ਮੰਨ ਕੇ ਚਲੋ ਕੋਈ ਈਸੀਐਚ ਵਗੈਰਾ ਦੇਦੇ ਹਨ ਟੋਫੀਆਂ ਆਈ ਸ਼ਮਾਨ ਤੇ ਇੱਕ ਹੈ ਜੀ ਨਹੀਂ ਮੈਨੂੰ ਮੈਨੂੰ ਸਮਝ ਨਹੀਂ ਲੱਗੀ ਕਿਵੇਂ ਜੇ ਤੁਸੀਂ ਕੈਸ਼ ਪ੍ਰੈਸ਼ਨ ਦੇਵੋਗੇ ਹਾਂ ਜੀ ਤਾਂ 5000 ਜਿਵੇਂ ਨਾਂ ਤਾਂ ਭਰਾਵਾ ਜ਼ਿੰਦਗੀ ਜੇ ਕੰਮ ਕੀਤਾ ਬਸ ਫੇਰ ਫੇਰ ਇੱਕ ਗੱਲ ਹੋ ਗਈ ਤੇ ਇੱਕ ਛੋਟੀ ਜੀ ਬੇਨਤੀ ਛੋਟੀ ਜੀ ਬੇਨਤੀ ਛੋਟੀ ਪਹਿਲਾਂ ਤੁਸੀਂ ਸੁਣੋ ਪਹਿਲਾਂ ਤੁਸੀਂ ਸੁਣੋ ਤੁਸੀਂ ਬੋਲੋ ਤੁਸੀਂ ਬੋਲੋ ਤੁਸੀਂ ਬੋਲੋ ਮੁਖੀ ਸ਼ਹਿਰ ਦੇ ਵਿੱਚ 18 ਸਾਲ ਹੋ ਗਏ ਅੱਜ ਮਨੁੱਖਤਾ ਦੀ ਸੇਵਾ ਕਰਦਿਆਂ ਨੂੰ ਵਾਜੀ ਵਾ ਰੱਬ ਦੀ ਉਹ ਤੇ ਸੁਣੋ ਥੋੜੀ ਜੀ ਸੁਣੀ ਜਾਓ ਤੁ ਬਾ ਤੁਸੀਂ ਸੁਣਾਜੇ ਮੈਂ ਸੁਣੂਗਾ ਮੈਂ ਸੁਣੀ ਹਾਂ ਇੱਕ ਰੁਪਏ ਦਾ ਕਿਸੇ ਵੀ ਡਾਕਟਰ ਦਾ ਟਿੰਕੂ ਦਾਗੀ ਨਹੀਂ ਹੈ ਓਏ ਹੋਏ ਹੋਏ ਇੱਕ ਰੁਪਏ ਦਾ ਚੈਲੰਜ ਕਰਦਾ ਚੈਲੰਜ ਕੋਈ ਵੀ ਕੋਈ ਵੀ ਆ ਕੇ ਕਹ ਦੇਵੇ ਟਿੰਕੂ ਸਾਡੇ ਹਸਪੀਟਲ ਚੋਂ ਪੰਜ ਹੀ ਆਗਤੀਆ ਲੈ ਗਿਆ ਤੇ ਮੈਂ ਆਦੀ ਧੋਣ ਲਵਾ ਦੂੰਗਾ ਉਥੇ ਵਾ ਫਿਰ ਮੇਰੀ 34 ਸਾਲ ਦੀ ਉਮਰ ਹੈਗੀ ਸਰ ਹਾਂਜੀ ਪਹਿਲੀ ਵਾਰ ਕੋਈ ਅਜਿਆ ਬੰਦਾ ਮਿਲਿਆ ਜਿਹੜਾ ਐਂਬੂਲੈਂਸ ਆ ਲੈ ਗਿਆ ਗਲਗਰੇ ਮੇਕਰ ਤੇ ਨਹੀਂ ਲਿੱਤਾ ਤਾਂ ਕਿ 1 ਰੁਪਈਆ ਕੋਈ ਕਹਿ ਦੇ ਹੂੰ ਬਠਿੰਡੇ ਸ਼ਹਿਰ ਦੇ ਵਿੱਚ ਆ ਕੇ ਆਦੀ ਧੋਣ ਲਵਾਉਂਗਾ ਗਏ ਵਾਹ ਜੀ ਵਾਹ ਬੱਤ ਇਮਾਨਦਾਰੀ ਨਾਲ ਸੇਵਾ ਕੀਤੀ ਹੈ ਹੱਕ ਸੱਚ ਦੇ ਨਾਲ ਟਿੰਕੂ ਖੜਦਾ ਹੈ ਹਾਂ ਤੁਸੀਂ ਅਸਲੀ ਭਗਤ ਹੋ ਜੀ ਜ਼ਿੰਦਗੀ 'ਚ ਕਦੇ ਇਹੋ ਜਿਹਾ ਕੰਮ ਨਹੀਂ ਕੀਤਾ ਵੀਰੇ ਦੇਖੋ ਜਿਹੜਾ ਇਹ ਪੈਸਾ ਹੁੰਦਾ ਲੋਕਾਂ ਦੇ ਦੁੱਖਾਂ ਦਾ ਪੈਸਾ ਹੈ ਓਏ ਹੋਏ ਹੋਏ ਤੇ ਪੈਸਾ ਨਾਲ ਨਹੀਂ ਜਾਣਾ ਇੱਥੇ ਹੀ ਰਹਿ ਜਾਣਾ ਮੈਂ ਲੋਕਾਂ ਦੇ ਐ ਦੁੱਖਾਂ ਦਾ ਪੈਸਾ ਲੈ ਕੇ ਤੇ ਆਪੇ ਜਵਾਕਾਂ ਵਾਸਤੇ ਰੋਟੀ ਨਹੀਂ ਲਿਜਾ ਸਕਦਾ ਮੇਗੇ ਭਰਾ ਇੱਕ ਗੱਲ ਹੈ ਜੀ ਜੇ ਸਾਰੇ ਤੁਹਾਡੇ ਵਰਗੇ ਹੋ ਜਨਤਾ ਯਾਰ ਸਤਜੁੱਗੀ ਆ ਜੇ ਦੁਆਰਾ ਨਹੀਂ ਵੀਰੇ ਮੇਗੇ ਨਿੱਕੇ ਨਿੱਕੇ ਬੱਚੇ ਆ ਵੀਰੇ ਠੀਕ ਹੈ ਮੇਗੀਆਂ ਹੁਣ ਵੀ ਮੇਗਾ ਅੱਖਾਂ ਭਗਦੀਆਂ ਐ ਗੱਲ ਸੁਣ ਕੇ ਭਈ ਮੈਂ ਤੁਹਾਡੇ ਤੋਂ 5-10 ਹਜ਼ਾਰ ਲੈ ਕੇ ਜਾਊਗਾ ਨਾਦ ਕੇ ਜ਼ਮੀਰ ਜਾਗਦੀ ਐ ਟਿੰਕੂ ਦੀ ਜ਼ਮੀਰ ਮਰੀ ਨਹੀਂ ਹਜੇ ਤੱਕ ਆਏ ਹਾਏ ਹਾਏ ਠੀਕ ਐ ਨਾ ਮੇਰੇ ਭਰਾ ਜਿੱਦੇ ਜ਼ਮੀਰ ਮਰ ਗਈ ਨਾ ਉਹਦੇ ਟਿੰਕੂ ਤੁਹਾਡੇ ਕੋਲੇ ਆ ਜਾਊਗਾ ਕੀ ਬਾਤ ਐ ਨਾ ਮੇਰੇ ਭਰਾ ਕਦੇ ਵੀ ਨਹੀਂ ਬੇਈਮਾਨੀ ਕਰਨੀ ਠੱਗੀ ਠੋਗੀ ਜ਼ਿੰਦਗੀ ਚ ਨਹੀਂ ਲਿਆਉਣੀ ਜੇ ਠਾਗਾ ਸਾal ਨਿਕਲ ਗਏ ਨਾ ਭਾਈ ਇਹ ਕਿਸੇ ਗਲਤੋ ਹੀ ਨਿਕਲੇ ਐਵੇਂ ਨਹੀਂ ਨਿਕਲੇ ਇਹ ਟੋਫੀਆਂ ਨਾ ਟੋਫੀਆਂ ਟੌਫੀਆਂ ਬਾਲਾ ਜੀ ਮਾਂ ਆਜ ਖਵਾਵੇ ਉਹ ਖਾਵਾਂਗੇ ਆਪਾਂ ਹਾਏ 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 ਚੱਲ ਅਸਰ ਬਗਬਗ ਤੋਂ ਟੌਫੀਆਂ ਲੈ ਕੇ ਆਵਾਂਗੇ ਉਹ ਟੌਫੀ ਖਾਵਾਂਗੇ ਪਰ ਭਾਈ ਜਿਹੜੀ ਬਾਲਾ ਜੀ ਦੇ ਆਪਣੇ ਸਾਸੀ ਸਾਟੂ ਸ਼ਾਮ ਜਾਂਦੇ ਨਾ ਭਾਜੀ ਜਿਹੜੀ ਵਿਗੇ ਥੋੜੀ ਟੌਫੀ ਹੈ ਨਾ ਵਿਗੇ ਉਹ ਮੈਂ ਨਹੀਂ ਖਾ ਸਕਦਾ ਜੀ ਤੁਸੀਂ ਮੈਨੂੰ ਕਦੇ ਤੁਸੀਂ ਤਾਂ ਮੈਨੂੰ 5 ਹਜ਼ਾਰ ਕਿਹਾ ਨਾ ਤੁਸੀਂ ਮੈਨੂੰ ਕਦੇ 5 ਕਰੋੜ ਵੀ ਕਹਿੰਦੇ ਨਾ ਤੇ ਮੈਂ ਉਹ ਵੀ ਨਕਾਕ ਦੇਣਾ ਸੀ ਜੱੜ ਗਏ ਇਹਦਾ ਇਹਦਾ ਕਾਰਨ ਭਾਜੀ ਮਤਲਬ ਵੀ ਸ਼ੁਰੂ ਤੋਂ ਹੀ ਤੁਸੀਂ ਮਤਲਬ ਇਸ ਤਰ੍ਹਾਂ ਮਤਲਬ ਥੀ ਸ਼ੁਰੂ ਥੀ ਹਾਂਜੀ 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 ਵੀ ਗਏ ਵੀ ਗਏ ਟਿੰਕੂ ਨੇ ਤੁਸੀਂ ਕਦੇ ਕਹਿ ਕੇ ਵੇਖਦੇ ਨਾ ਬਾਈ ਤੂੰ ਲੱਖ ਲੈ ਲੈ 2 ਲੱਖ ਲੈ ਲੈ 5 ਲੱਖ ਲੈ ਲੈ ਤੇ ਮੈਂ ਉਹ ਵੀ ਤੁਹਾਡਾ ਨਕਾਕ ਦੇਣਾ ਸੀ ਵੀ ਇਹ ਮੇਰੀ ਗੱਲ ਸੁਣੋ ਭਾਜੀ ਮੈਨੂੰ ਨੌਲੇਜ ਦਿਓ ਇਹ ਸਿੱਖਣ ਵਾਲੀ ਗੱਲ ਆ ਤੁਹਾਡੇ ਕੋਲੋਂ ਬਹੁਤ ਹੀ ਮਤਲਬ ਪ੍ਰਭਾਵਿਤ ਹੋਇਆ ਇਹ ਸ਼ੁਰੂ ਤੋਂ ਭਗਤੀ ਜਿਉਂ ਤਾਂ ਕਰ ਕੀ ਬਿਲਕੁਲ ਨਹੀਂ ਦੇਖੋ ਲੋਕਾਂ ਦੇ ਦੁੱਖਾਂ ਦੇ ਵਿੱਚ ਰਹਨੇ ਆ ਅੱਛਾ ਲੋਕਾਂ ਦੇ ਦੁੱਖ ਬਹੁਤ ਆ ਓਕੇ ਠੀਕ ਹੈ ਨਾ ਵੀਰੇ ਪਰਮਾਤਮਾ ਸਾਖਸ਼ਾਤ ਹੈਗਾ ਤੇ ਉਹ ਵੇਖਦਾ ਪਿਆ ਓਏ ਹੋਏ ਹੋਏ ਉਹਦੀਆਂ ਅੱਖਾਂ ਸਿੱਧੀਆਂ ਆ ਸਾਡੇ ਤੇ ਜੇ ਇੱਕ ਮੈਸੇਜ ਪਾਣ ਤੇ ਨਾ ਵੀਰੇ ਜਿੰਨੇ ਮਰਜੀ ਰੁਪਏ ਇਕੱਠੇ ਕਰ ਲਈਏ ਅਸੀਂ ਜੇ ਕਰਨੇ ਹੋਣ ਤਾਂ ਹਾਂ ਪਰ ਉਹ ਜੇ ਅਸੀਂ ਇਕੱਠੇ ਕਰਦੇ ਆ ਨਾ ਵੀਰੇ ਉਹ ਲੋਕਾਂ ਦੇ ਲਾਜ ਤੇ ਹੀ ਲਾਉਣੇ ਆ ਇਹ ਵੀ ਤੈਨੂੰ ਮੈਂ ਅੱਜ ਜਵਾਨ ਕਰਦਾ ਜੇ ਤੂੰ ਇੱਕ ਰੁਪਏ ਨਹੀਂ ਲੈਂਦਾ ਤਾਂ ਤੇਰੇ ਜਿੰਨੇ ਗਰੀਬ ਕੋਈ ਪੇਸ਼ੈਂਟ ਆਊਗਾ ਵੀਰੇ ਅਸੀਂ ਕਹਿੰਦੇ ਆਈ ਜੋ ਮੰਨਤੀ ਕਰਨ ਦੀ ਕੋਸ਼ਿਸ਼ ਕਰਾਂਗੇ ਫੇਰੇ ਨਹੀਂ ਨਹੀਂ ਵੀ ਸਕੋਦੀ ਤੁਸੀਂ ਤਾਂ ਮੈਨੂੰ ਇਹ ਕਹੋ ਟਿੰਕੂ ਪੇਸ਼ੈਂਟ ਭੇਜ ਜਿਹੜੇ ਪੇਸ਼ੈਂਟ ਭੇਜੇਗਾ ਫ੍ਰੀ ਇਲਾਜ ਕਰਾਂਗੇ ਵੀਰੇ ਫਿਰ ਤਾਂ ਮੈਂ ਜੁੜ ਜਾਊਂਗਾ ਕਰਾਂਗੇ ਵੀਰੇ ਕਰਾਂਗੇ ਯਾਰ ਜੇ ਮੈਨੂੰ ਟੌਫੀਆਂ ਦੀ ਗੱਲ ਆ ਜੂਗੀ ਵੀਰੇ ਫੇਰ ਮੈਂ ਮਾਫੀ ਚਾਹਣਾ ਮੈਂ ਉਸ ਹਸਪੀਟਲ 'ਚ ਹੀ ਨਹੀਂ ਵੱੜਦਾ ਜਿਹੜਾ ਬੰਦਾ ਮੈਨੂੰ ਟੌਫੀਆਂ ਦਿੰਦਾ ਗਲਤ ਸੁਣੋ